ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕੀ ਬੇਨਤੀ ਕਰਦਾ ਹੈ, ਉਹ ਬੇਨਤੀ ਦੇ ਬੋਲ ਵੀਰ ਗੁਰਬਖਸ਼ ਸਿੰਘ ਦੀਵਾਨਾ, ਹਰਕਮਲ ਸਿੰਘ ਲੱਕੀ ਤਲਵੰਡੀ ਮੱਲੀਆਂ, ਹਰਦੀਪ ਸਿੰਘ ਬਿਲਾਸਪੁਰ, ਸੁਰਜੀਤ ਸਿੰਘ ਸ਼ੇਰ ਮੀਨੀਆਂ ਵਾਲਾ ਢੱਡੀ ਜਥਾ ਆਪ ਜੀ ਨਾਲ ਇਉਂ ਸਾਂਝ ਪਾਉਂਦਾ ਜੀ।
ਹਰ ਜਸ ਨਾਮ ਮੇਰਾ ਹੈ, ਚੱਲ ਕੇ ਦਾਸ ਲਾਹੌਰੋਂ ਆਇਆ, ਮਨ ਸੀਤਲ ਹੋ ਗਿਆ ਏ ਦਰਸ਼ਨ ਜਦੋਂ ਆਪ ਦਾ ਪਾਇਆ। ਮਨ ਸੀਤਲ ਹੋ ਗਿਆ ਏ ਦਰਸ਼ਨ ਜਦੋਂ ਆਪ ਦਾ ਪਾਇਆ।
ਇੱਕ ਅਰਜ਼ ਹਜ਼ੂਰ ਕਰਾਂ, ਇੱਕ ਅਰਜ਼ ਹਜ਼ੂਰ ਕਰਾਂ, ਤੁਹਾਡੇ ਸੀਸ ਝੁਕਾ ਕੇ ਚਰਨੀ, ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਰਾਏ ਨਾਲ ਕਰਨੀ। ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਦੇ ਨਾਲ ਕਰਨੀ।
ਮੇਰੇ ਦਿਲ ਸਮੁੰਦਰ ਚੋਂ ਉੱਠਦੀਆਂ ਖੁਸ਼ੀਆਂ ਨਾਲ ਤਰੰਗਾਂ, ਮੈਂ ਘਰ ਚੋਂ ਤੁਰਿਆ ਹਾਂ ਲੈ ਕੇ ਦਿਲ ਚੋਰੀ ਜੋ ਮੰਗਾ। ਮੈਂ ਘਰ ਚੋਂ ਤੁਰਿਆ ਹਾਂ ਲੈ ਕੇ ਦਿਲ ਚੋਰੀ ਜੋ ਮੰਗਾ।
ਸ਼ਰਧਾ ਠੁਕਰਾਇਓ ਨਾ, ਸ਼ਰਧਾ ਠੁਕਰਾਇਓ ਨਾ, ਹਾਮੀ ਦਾਸ ਤੁਸਾਂ ਨੂੰ ਭਰਨੀ। ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਦੇ ਨਾਲ ਕਰਨੀ। ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਦੇ ਨਾਲ ਕਰਨੀ।
ਦਰ ਨੌਵੇਂ ਸਤਿਗੁਰ ਦਾ ਜਿੱਥੋਂ ਮੁੜੇ ਨਾ ਕੋਈ ਖਾਲੀ, ਰਹਿਮਤ ਦੀ ਭੀਖ ਲਈ ਅਰਜ਼ਾਂ ਕਰਦਾ ਖੜਾ ਸਵਾਲੀ। ਰਹਿਮਤ ਦੀ ਭੀਖ ਲਈ ਅਰਜ਼ਾਂ ਕਰਦਾ ਖੜਾ ਸਵਾਲੀ।
ਸਿਰ ਦਾਸ ਨਿਮਾਣੇ ਤੇ, ਸਿਰ ਦਾਸ ਨਿਮਾਣੇ ਤੇ, ਸਿਰ ਦਾਸ ਨਿਮਾਣੇ ਤੇ, ਦਾਤਾ ਛੱਡੀ ਮਿਹਰ ਦੀ ਤਰਨੀ। ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਦੇ ਨਾਲ ਕਰਨੀ। ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਦੇ ਨਾਲ ਕਰਨੀ।
ਹੁਣ ਜੇ ਨਾ ਸਤਿਗੁਰ ਜੀ ਮੇਰੇ ਖਿਆਲ ਦੀ ਤਾਣੀ, ਜੇ ਹਾਮੀ ਭਰ ਦੇਵੋ ਮੇਥੋਂ ਖੁਸ਼ੀ ਨ ਚੁੱਕੀ ਜਾਣੀ। ਜੇ ਹਾਮੀ ਭਰ ਦੇਵੋ ਮੇਥੋਂ ਖੁਸ਼ੀ ਨ ਚੁੱਕੀ ਜਾਣੀ।
ਲੱਗ ਚੱਪੂ ਮਿਹਰਾਂ ਦਾ, ਲੱਗ ਚੱਪੂ ਮਿਹਰਾਂ ਦਾ, ਬੇੜੀ ਐ ਹਰ ਦਸ ਦੀ ਤਰਨੀ। ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਦੇ ਨਾਲ ਕਰਨੀ। ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਦੇ ਨਾਲ ਕਰਨੀ।
ਮੈਂ ਗਦਗਦ ਹੋ ਗਿਆ ਹਾਂ ਦਾਤਾ ਦੀਦ ਤੁਸਾਂ ਦੀ ਕਰਕੇ, ਸੱਚ ਕਹਿਣਾ ਬੀਤੇ ਦਾ ਹਰ ਕੋਈ ਜਾਂਦਾ ਝੋਲੀ ਭਰ ਕੇ। ਸੱਚ ਕਹਿਣਾ ਬੀਤੇ ਦਾ ਹਰ ਕੋਈ ਜਾਂਦਾ ਝੋਲੀ ਭਰ ਕੇ।
ਰਿਸ਼ਤਾ ਪ੍ਰਵਾਨ ਕਰੋ, ਰਿਸ਼ਤਾ ਪ੍ਰਵਾਨ ਕਰੋ, ਰਿਸ਼ਤਾ ਪ੍ਰਵਾਨ ਕਰੋ, ਟਿਕਿਆ ਮੈਂ ਸਤਿਗੁਰ ਦੇ ਸ਼ਰਨੀ। ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ
ਦੇ ਨਾਲ ਕਰਨੀ, ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਦੇ ਨਾਲ ਕਰਨੀ, ਚਾਹੁੰਦਾ ਮੈਂ ਪੁੱਤਰੀ ਦੀ ਸ਼ਾਦੀ ਗੋਬਿੰਦ ਦੇ ਨਾਲ ਕਰਨੀ।
ਭਾਈ ਹਰਜਸ ਨੇ ਬੜੇ ਪਿਆਰ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਇਹ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰੀ ਦਿਲੀ ਤਮੰਨਾ ਹੈ, ਦਿਲੀ ਅਰਦਾਸ ਹੈ, ਜਿਸ ਦਿਨ ਮੇਰੀ ਪਿਆਰੀ ਬੱਚੀ ਜੀਤਾ ਸਾਡੇ ਘਰ ਵਿੱਚ ਪੈਦਾ ਹੋਈ ਸੀ, ਅਸੀਂ ਅਰਦਾਸ ਕੀਤੀ ਸੀ। ਗੁਰੂ ਪਿਆਰ ਵਾਲਿਓ, ਜਦੋਂ ਤੁਸੀਂ ਗਿਆਨੀ ਸੋਹਣ ਸਿੰਘ ਸੀਤਲ ਜੀ ਨੂੰ ਪੜ੍ਹੋਗੇ ਨਾ, ਉਹਨਾਂ ਨੇ ਬੜਾ ਪਿਆਰਿਆ ਵਾਕਿਆ ਇੱਥੇ ਲਿਖਿਆ। ਉਹ ਕਹਿੰਦੇ ਨੇ, ਭਾਈ ਹਰਜਸ ਨੇ ਬੇਨਤੀ ਕਰ ਦਿੱਤੀ ਤੇ ਸਤਿਗੁਰਾਂ ਨੇ ਬੇਨਤੀ ਸਰਵਣ ਕਰ ਲਈ, ਸੁਣ ਲਈ। ਦਾਦਾ ਜੀ ਕਹਿਣ ਲੱਗੇ, ਇਹ ਰਿਸ਼ਤਾ ਸਾਨੂੰ ਪ੍ਰਵਾਨ ਹੈ, ਪਰ ਜਿੰਨਾ ਟਾਈਮ ਮਾਤਾ ਮਾਤਾ ਨਾਨਕੀ ਕੋਲੇ ਗੱਲ ਨਹੀਂ ਕਰ ਲੈਂਦੇ, ਉਹਨਾਂ ਦੀ ਹਾਂ ਵਿੱਚ ਸਾਡੀ ਹਾਂ ਹੈ, ਕਿਉਂਕਿ ਮਾਂ ਹੈ, ਵੱਡੀ ਹੈ, ਬਾਲ ਗੋਬਿੰਦ ਰਾਏ ਜੀ ਦੀ ਦਾਦੀ ਜੀ ਮਾਤਾ ਨਾਨਕੀ ਦੀ। ਅੱਜ ਦਾ ਹਾਲਾਤ ਜੇ ਅਸੀਂ ਵੇਖਦੇ ਹਾਂ, ਕਿੰਨੀ ਕਦਰ ਹੈ ਸਾਡੀ ਘਰਾਂ ਵਿੱਚ ਬਜ਼ੁਰਗਾਂ ਦੀ, ਕਿ ਬੱਚੇ ਅਜਿਹੇ ਕਾਰਜ ਕਰਨ ਲੱਗੇ ਮਾਂ-ਬਾਪ ਨੂੰ ਪੁੱਛਦੇ ਨੇ, ਦਾਦਾ ਦਾਦੀ ਤਾਂ ਦੂਰ ਦੀ ਗੱਲ ਹੈ, ਮਾਂ-ਬਾਪ ਨੂੰ ਵੀ ਪਤਾ ਨਹੀਂ ਹੁੰਦਾ ਕਈ ਵਾਰ ਵੀ ਸਾਡਾ ਬੱਚਾ ਜਾਂ ਸਾਡੀ ਬੱਚੀ, ਕਿਉਂਕਿ ਸਮਾਜ ਐਸਾ ਹੋ ਚੁੱਕਿਆ ਹੈ। ਪਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਖਿਆ ਕਿ ਮੈਂ ਮਾਤਾ ਆਪਣੀ ਮਾਂ ਨੂੰ ਜਾ ਕੇ ਪੁੱਛਾਂਗਾ, ਜੇ ਮਾਂ ਜੀ ਨੇ ਮੋਹਰ ਲਾ ਦਿੱਤੀ ਫਿਰ ਸਾਨੂੰ ਰਿਸ਼ਤਾ ਪ੍ਰਵਾਨ ਹੈ। ਸ਼ਾਮ ਦੇ ਵਕਤ ਗੁਰੂ ਤੇਗ ਬਹਾਦਰ ਮਹਾਰਾਜ ਕੁਝ ਸਿੱਖਾਂ ਨੂੰ ਲੈ ਕੇ ਜਦੋਂ ਆਪਣੇ ਘਰ ਅੰਦਰ ਆਏ, ਸਤਿਗੁਰਾਂ ਦਾ ਇੱਕ ਪਰਨ ਸੀ ਜਿਹਦੇ ਤੋਂ ਸਾਨੂੰ ਵੀ ਇਹ ਸਿੱਖਿਆ, ਇਹ ਸੇਧ ਲੈ ਲੈਣੀ ਚਾਹੀਦੀ ਹੈ। ਵੈਸੇ ਵੀ ਜਿਹੜਾ ਅਸੀਂ ਇਤਿਹਾਸ ਸਰਵਣ ਕਰਦੇ ਹਾਂ, ਇਹ ਨਹੀਂ ਕਿ ਘਰ ਵਿੱਚ ਖੁਸ਼ੀ ਦਾ ਕਾਰਜ ਹੈ, ਢਾਡੀ ਆ ਗਏ, ਰਾਗੀ ਆ ਗਏ, ਪਾਠ ਕਰਾ ਲਿਆ, ਵਿਆਹ ਹੋ ਗਿਆ, ਨਹੀਂ। ਇਹਦੇ ਵਿੱਚੋਂ ਅਸੀਂ ਸਿੱਖਣਾ ਕੀ ਹੈ ਜਿਹੜਾ ਇੰਨਾ ਅਡੰਬਰ ਕੀਤਾ ਹੈ? ਆਹ ਜੇ ਤਾਂ ਇਹਦੇ ਵਿੱਚੋਂ ਕੁਝ ਸਿੱਖਦੇ ਹਾਂ ਫਿਰ ਇਹਦਾ ਬੜਾ ਵੱਡਾ ਮਹਾਤਮ ਹੈ, ਨਹੀਂ ਇਹ ਅਡੰਬਰ ਹੈ, ਕਿਉਂਕਿ ਕਰਨਾ ਪੈਣਾ। ਪਰ ਇਹ ਜਦੋਂ ਅਸੀਂ ਇਤਿਹਾਸ ਪੜਾਂਗੇ, ਗੁਰਬਾਣੀ ਵਾਚਾਂਗੇ, ਤਦ ਸਾਨੂੰ ਪਤਾ ਚੱਲੇਗਾ ਕਿ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਜਾਂ ਜਿਨ੍ਹਾਂ ਨੇ ਇਤਿਹਾਸ ਸੁਣਿਆ, ਉਹਨਾਂ ਨੇ ਸੰਸਾਰ ਵਿੱਚ ਮਾਰ ਕੇ ਕੀ ਮਾਰੇ, ਜਿਨ੍ਹਾਂ ਨੇ ਇਤਿਹਾਸ ਗ੍ਰਹਿਣ ਕਰ ਲਿਆ। ਸਤਿਗੁਰਾਂ ਦਾ ਇੱਕ ਪ੍ਰਣ ਹੈ ਜਿਹੜਾ ਸਾਨੂੰ ਵੀ ਅਪਣਾਉਣਾ ਚਾਹੀਦਾ ਹੈ। ਸਤਿਗੁਰੂ ਕਦੋਂ ਵੀ ਬਾਹਰੋਂ ਆਉਣ ਘਰ ਵਿੱਚੋਂ, ਜਦੋਂ ਘਰ ਆ ਜਾਂਦੇ ਸਨ, ਆਪਣੀ ਮਾਂ ਮਾਂ ਨਾਨਕੀ ਜੀ ਦੇ ਚਰਨਾਂ ਨੂੰ ਹੱਥ ਲਾ ਕੇ ਨਮਸਕਾਰ ਕਰਕੇ ਉਹਨਾਂ ਦੇ ਕੋਲ ਦੋ ਮਿੰਟ, ਚਾਰ ਮਿੰਟ ਜਿੰਨਾ ਟਾਈਮ ਹੋਣਾ ਦੁੱਖ ਸੁੱਖ ਕਰਨਾ। ਕਿ ਅੱਜ ਅਸੀਂ ਆਪਣੇ ਮਾਂ-ਬਾਪ ਨਾਲ ਦੁੱਖ ਸੁੱਖ ਕਰਦੇ ਹਾਂ? ਨਹੀਂ ਕਰਦੇ ਬੱਚੇ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਹੈ, ਸਾਨੂੰ ਫੋਨ ਵਿੱਚੋਂ ਟਾਈਮ ਨਹੀਂ ਮਿਲਦਾ, ਵਿਹਲ ਨਹੀਂ ਮਿਲਦੀ। ਕੀ ਬੱਚਾ, ਕੀ ਬੁੱਢਾ, ਕੀ ਸਿਆਣਾ, ਜਦੋਂ ਮਰਜ਼ੀ ਦੇਖ ਲਿਓ, ਸਾਡਾ ਧਿਆਨ ਫੋਨ ਤੇ ਹੋਵੇਗਾ। ਪਰ ਤੁਹਾਡਾ ਨਗਰ ਕਰਮਾਂ ਵਾਲਾ ਹੈ। ਮੈਂ ਪਹਿਲਾਂ ਵੀ ਨਗਰ ਕੀਰਤਨ ਤੇ ਹਾਜ਼ਰੀ ਭਰੀ, ਬੜਾ ਆਨੰਦ ਆਇਆ। ਜਦੋਂ ਬੁਲਾਰਾ ਬੋਲਦਾ, ਆਪ ਜੀ ਸੁਣ ਰਹੇ ਹੋ, ਮੈਂ ਬੋਲ ਰਿਹਾ, ਮੈਨੂੰ ਵੀ ਆਨੰਦ ਆ ਰਿਹਾ ਕਿ ਸੁਣਨ ਵਾਲਾ ਹੈ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਸ਼ਾਮਾਂ ਨੂੰ ਘਰ ਵਿੱਚ ਆਏ ਤੇ ਮਾਤਾ ਨਾਨਕੀ ਜੀ ਨੂੰ ਨਮਸਕਾਰ ਕਰਕੇ ਕੋਲ ਬੈਠ ਕੇ ਜੋ ਦੀਵਾਨ ਵਿੱਚ ਗੱਲਬਾਤ ਹੋਈ, ਉਹ ਸਾਰੀ ਗੱਲਬਾਤ ਮਾਤਾ ਨਾਨਕੀ ਜੀ ਨੂੰ ਆ ਸੁਣਾਈ। ਮਾਂ ਜੀ, ਲਾਹੌਰ ਤੋਂ ਗੁਰਸਿੱਖ ਪਰਿਵਾਰ ਆਇਆ ਜਿਹਦਾ ਨਾਮ ਹੈ ਹਰਜਸ, ਨਾਲ ਉਹਦੀ ਧਰਮ ਪਤਨੀ, ਨਾਲ ਉਹਦੀ ਛੋਟੀ ਜਿਹੀ ਬੱਚੀ ਜਿਹਦਾ ਨਾਮ ਹੈ ਜੀਤੋ। ਬਾਲ ਗੋਬਿੰਦ ਰਾਏ ਇਹਦੇ ਵਾਸਤੇ ਰਿਸ਼ਤਾ ਲੈ ਕੇ ਆਏ ਨੇ, ਕੀ ਤੁਹਾਨੂੰ ਪ੍ਰਵਾਨ ਹੈ? ਹੁਣ ਮਾਂ ਜਦੋਂ ਮਾਤਾ ਜੀ ਨੇ ਇਹ ਗੱਲ ਸੁਣੀ ਤੇ ਖੁਸ਼ੀ ਦੇ ਨਾਲ ਅੱਖਾਂ ਭਰ ਆਏ, ਕਹਿਣ ਲੱਗੇ, ਬੇਟਾ ਮੈਨੂੰ ਬੜਾ ਚਾਅ ਹੈ ਕਿ ਮੈਂ ਆਪਣੇ ਪੁੱਤਰ, ਆਪਣੇ ਪੋਤਰੇ ਦਾ ਵਿਆਹ ਹੁੰਦੀ ਵੇਖਾਂ, ਵਿਆਹ ਹੁੰਦਾ ਵੇਖਾਂ, ਕਿਉਂਕਿ ਜਿਹੜੇ ਸਮੇਂ ਦੇ ਹਾਲਾਤ ਨੇ ਇਹਦੀਆਂ ਮਜਬੂਰੀਆਂ ਕਾਰਨ ਤੁਹਾਨੂੰ ਜਾਣਾ ਪੈ ਸਕਦਾ, ਤੇ ਜਿੰਨੀ ਛੇਤੀ ਹੋ ਸਕੇ ਆਪ ਜੀ ਬਾਲ ਗੋਬਿੰਦ ਰਾਏ ਦਾ ਤੁਹਾਡੇ ਅਨੰਦਪੁਰ ਰਹਿੰਦਿਆਂ ਰਹਿੰਦਿਆਂ ਆਨੰਦ ਕਾਰਜ ਹੋ ਜਾਣਾ ਚਾਹੀਦਾ। ਮਾਂ ਜੀ ਤੋਂ ਪ੍ਰਵਾਨਗੀ ਮਿਲ ਗਈ। ਬਾਹਰ ਆ ਕੇ ਭਾਈ ਹਰਜਸ ਨੂੰ ਦੱਸਿਆ ਕਿ ਮਾਤਾ ਜੀ ਇਸ ਰਿਸ਼ਤੇ ਵਾਸਤੇ ਰਾਜੀ ਨੇ, ਖੁਸ਼ੀ ਨੇ, ਆਪ ਜੀ ਤਿਆਰੀ ਕਰੋ। ਹੁਣ ਜਿਹੜਾ ਭਾਈ ਹਰਜਸ ਉਹ ਰਹਿਣ ਵਾਲਾ ਹੈ ਲਾਹੌਰ ਦਾ, ਰਿਸ਼ਤਾ ਪ੍ਰਵਾਨ ਹੋਇਆ ਸ੍ਰੀ ਅਨੰਦਪੁਰ ਸਾਹਿਬ ਦੇ ਅੰਦਰ। ਕਹਿਣ ਲੱਗਾ, ਦਾਤਾ ਜੀ ਜਿਹੜਾ ਮੇਰਾ ਕੁੜਮ ਕਬੀਲਾ ਬੜਾ ਵੱਡਾ ਹੈ, ਆਪ ਜੀ ਨੇ ਕਿਰਪਾ ਕਰਨੀ, ਬਰਾਤ ਲੈ ਕੇ ਅਨੰਦਪੁਰ ਸਾਹਿਬ ਤੋਂ ਲਾਹੌਰ ਆਉਣਾ ਹੈ। ਸਤਿਗੁਰੂ ਕਹਿਣ ਲੱਗੇ, ਭਾਈ ਹਰਜਸ ਇਹ ਨਹੀਂ ਹੋ ਸਕਦਾ। ਦਾਤਾ ਜੀ ਆਪ ਜੀ ਨੇ ਤਾਂ ਰਿਸ਼ਤਾ ਪ੍ਰਵਾਨ ਕੀਤਾ ਤੇ ਵਿਆਹ ਤਾਂ ਫਿਰ ਲਾਹੌਰ ਵਿੱਚ ਹੋਵੇਗਾ ਨਾ। ਸਤਿਗੁਰੂ ਕਹਿਣ ਲੱਗੇ, ਕੁਝ ਮਜਬੂਰੀਆਂ ਨੇ, ਅਸੀਂ ਲਾਹੌਰ ਨਹੀਂ ਆ ਸਕਦੇ। ਜਦੋਂ ਤੁਸੀਂ ਇਤਿਹਾਸ ਪੜ੍ਹੋਗੇ, ਕੁਝ ਮਜਬੂਰੀਆਂ ਘਰ ਦੀਆਂ ਨੇ ਤੇ ਕੁਝ ਮਜਬੂਰੀਆਂ ਸਮੇਂ ਦੀਆਂ ਸਰਕਾਰ ਦੀਆਂ ਨੇ। ਘਰ ਵਿੱਚੋਂ ਮਜਬੂਰੀਆਂ ਇਹ ਨੇ ਇਤਿਹਾਸ ਮੁਤਾਬਕ ਕਿ ਜੇ ਸਤਿਗੁਰੂ ਅਨੰਦਪੁਰ ਸਾਹਿਬ ਤੋਂ ਚੱਲ ਕੇ ਲਾਹੌਰ ਜਾਂਦੇ ਨੇ, ਰਸਤੇ ਵਿੱਚ ਕਰਤਾਰਪੁਰ ਜ਼ਰੂਰ ਆਉਂਦਾ ਹੈ। ਜਿਹੜਾ ਰਸਤੇ ਦਾ ਪੈਂਡਾ ਹੈ ਨਾ, ਜਿਸ ਰਸਤਿਓਂ ਜਾਣਾ ਹੈ, ਉਹ ਕਰਤਾਰਪੁਰ ਵਿੱਚ ਦੀ ਹੋ ਕੇ ਜਾਂਦਾ ਹੈ। ਕਰਤਾਰਪੁਰ ਦੇ ਵਿੱਚ ਘਰ ਦੇ ਵਿਰੋਧੀ ਬੈਠੇ ਨੇ, ਪ੍ਰਿਥੀ ਚੰਦ ਤੇ ਦੂਸਰਾ ਹੈ ਮਿਹਰਬਾਨ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਇੱਥੇ ਰਹਿੰਦਿਆਂ ਕਰਤਾਰਪੁਰ ਰਹਿੰਦਿਆਂ ਇੱਕ ਵਾਰ ਗੋਲੀ ਵੀ ਚਲਵਾ ਦਿੱਤੀ ਸੀ। ਸਤਿਗੁਰੂ ਨਹੀਂ ਚਾਹੁੰਦੇ ਕਿ ਜਿਹੜੀ ਅੱਗ ਬੁਝ ਚੁੱਕੀ ਹੈ ਉਹਨੂੰ ਦੁਬਾਰਾ ਧੁਖਾਇਆ ਜਾਵੇ। ਜੇ ਸਤਿਗੁਰੂ ਉਹ ਰਸਤੋਂ ਲੰਘਦੇ ਨੇ ਤਾਂ ਆਟੋਮੈਟਿਕ ਉਹ ਸਮੇਂ ਦੇ ਅਨੁਸਾਰ ਉਹ ਅੱਗ ਭੜਕ ਜਾਣੀ ਸੀ। ਸਤਿਗੁਰੂ ਕਹਿੰਦੇ ਨਹੀਂ ਜਾਣਾ। ਤੇ ਦੂਸਰਾ ਹੈ ਸਮੇਂ ਦਾ ਬਾਦਸ਼ਾਹ, ਬਾਦਸ਼ਾਹ ਔਰੰਗਜ਼ੇਬ, ਜਿਹੜਾ ਹਿੰਦੂਆਂ ਤੇ ਜ਼ੁਲਮ ਕਰ ਰਿਹਾ ਹੈ। ਜੇ ਲਾਹੌਰ ਜਾਵਾਂਗੇ ਤਾਂ ਜਿਹੜੀ ਲਾਹੌਰ ਦੀ ਸਰਕਾਰ ਹੈ ਸੈਂਟਰ ਸੈਂਟਰ ਗਵਰਨਮੈਂਟ ਦੇ ਅੰਡਰ, ਉਹ ਵੀ ਸਤਿਗੁਰਾਂ ਦੀ ਗ੍ਰਿਫਤਾਰੀ ਲਈ ਤਤਪਰ ਹੋ ਜਾਵੇਗੀ। ਨਾ ਹੋਵੇ ਜੇ ਸਾਡੀ ਉੱਥੇ ਜਾ ਕੇ ਗ੍ਰਿਫਤਾਰੀ ਹੋ ਗਈ, ਵਿਆਹ ਵਿੱਚ ਵਿਘਨ ਪੈ ਜਾਵੇਗਾ। ਫਿਰ ਸਤਿਗੁਰੂ ਜੀ ਕਿਵੇਂ ਕਰਾਂਗੇ ਵਿਆਹ? ਭਾਈ ਹਰਜਸ ਆਖਦਾ ਹੈ। ਸਤਿਗੁਰੂ ਕਹਿਣ ਲੱਗੇ ਤੁਹਾਡੇ ਵਾਸਤੇ ਅਨੰਦਪੁਰ ਸਾਹਿਬ ਦੇ ਅੰਦਰ ਇੱਕ ਨਵਾਂ ਲਾਹੌਰ ਵਸਾ ਦੇਵਾਂਗੇ, ਜਿਹੜਾ ਪਹਾੜੀਆਂ ਵਿੱਚ ਵਸਾਵਾਂਗੇ। ਤੁਸੀਂ ਵਿਆਹ ਦੀ ਤਿਆਰੀ ਕਰੋ। ਵਿਆਹ ਦੀ ਤਰੀਕ ਪੱਕੀ ਕਰਕੇ ਭਾਈ ਹਰਜਸ ਲਾਹੌਰ ਚਲਾ ਜਾਂਦਾ ਹੈ। ਇਧਰ ਗੁਰੂ ਤੇਗ ਬਹਾਦਰ ਮਹਾਰਾਜ ਸੱਦ ਕੇ ਮਿਸਤਰੀ, ਸੱਦ ਕੇ ਵੱਖ-ਵੱਖ ਕਿੱਤਿਆਂ ਦੇ ਲੋਕ ਅਨੰਦਪੁਰ ਦੀਆਂ ਪਹਾੜੀਆਂ ਵਿੱਚ ਲਾਹੌਰ ਵਸਾਉਣ ਲੱਗੇ ਨੇ। ਕੈਸਾ ਦ੍ਰਿਸ਼ ਹੈ, ਕਿਹੜੇ ਕਿਹੜੇ ਕਾਰੀਗਰ, ਕਿਹੜੇ ਕਿਹੜੇ ਕੰਮ ਵਾਲੇ ਸਤਿਗੁਰਾਂ ਨੇ ਅਨੰਦਪੁਰ ਦੀ ਧਰਤੀ ਤੇ ਨਵਾਂ ਲਾਹੌਰ ਵਿੱਚ, ਨਵੇਂ ਲਾਹੌਰ ਵਿੱਚ ਵਸਾਏ। ਨਵੇਂ ਲਾਹੌਰ ਦਾ ਵੇਰਵਾ ਮੀਣੀਆਂ ਵਾਲਾ ਢਾਡੀ ਜੱਥਾ ਆਪ ਜੀ ਦੇ ਨਾਲ ਇਉਂ ਬਿਆਨ ਕਰਦਾ।
ਦਿਲੀ ਸਭਨਾਂ ਦੇ ਖੁਸ਼ੀਆਂ ਨੇ ਭਾਰੀਆਂ,
ਅੱਜ ਦੀਆਂ ਹੋਣ ਲੱਗੀਆਂ ਤਿਆਰੀਆਂ,
ਖੂਬਸੂਰਤ ਇਮਾਰਤਾਂ ਉਸਾਰੀਆਂ,
ਖੂਬਸੂਰਤ ਇਮਾਰਤਾਂ ਉਸਾਰੀਆਂ,
ਖੂਬਸੂਰਤ ਇਮਾਰਤਾਂ ਉਸਾਰੀਆਂ,
ਖੂਬਸੂਰਤ ਇਮਾਰਤਾਂ ਉਸਾਰੀਆਂ।
ਜੋ ਵੀ ਕਰਿਆ ਬਚਨ ਸੀ ਪੁਗਾ ਲਿਆ,
ਗੁਰਾਂ ਨੇ ਲਾਹੌਰ ਆਪਣਾ,
ਅਨੰਦਪੁਰ ਨਜ਼ਦੀਕ ਹੈ ਵਸਾ ਲਿਆ, ਗੁਰਾਂ ਨੇ ਲਾਹੌਰ ਆਪਣਾ। ਹੈ ਪਹਾੜੀਆਂ ਦੁਕਾਨਾਂ ਵਿੱਚ ਵੱਟੀਆਂ,
ਤੇ ਪੈ ਗਈਆਂ ਬਜਾਜੀ ਦੀਆਂ ਹੱਟੀਆਂ,
ਤੇ ਰੱਖੀਆਂ ਲਲਾਰੀਆਂ ਨੇ ਮੱਟੀਆਂ,
ਕਿਤੇ ਰੱਖੀਆਂ ਲਲਾਰੀਆਂ ਨੇ ਮੱਟੀਆਂ,
ਕਿਤੇ ਰੱਖੀਆਂ ਲਲਾਰੀਆਂ ਨੇ ਮੱਟੀਆਂ,
ਕਿਤੇ ਰੱਖੀਆਂ ਲਲਾਰੀਆਂ ਨੇ ਮੱਟੀਆਂ।
ਜਿੱਥੋਂ ਰੰਗ ਭਾਂਤ ਭਾਂਤ ਸੀ ਰੰਗਾ ਲਿਆ,
ਗੁਰਾਂ ਨੇ ਲਾਹੌਰ ਆਪਣਾ,
ਅਨੰਦਪੁਰ ਨਜ਼ਦੀਕ ਹੈ ਵਸਾ ਲਿਆ, ਗੁਰਾਂ ਨੇ ਲਾਹੌਰ ਆਪਣਾ। ਕਿਤੇ ਸਬਜ਼ੀ ਕਿਤੇ ਫਲ ਵੇਚਦੇ,
ਕਿਤੇ ਦਰਜੀ ਸਿਉਂਦੇ ਲੀੜੇ ਵੇਚਦੇ,
ਕਿਤੇ ਕੰਮ ਚੱਲ ਰਹੇ ਨਟ ਪੇਚਦੇ,
ਕਿਤੇ ਕੰਮ ਚੱਲ ਰਹੇ ਨਟ ਪੇਚਦੇ,
ਕੰਮ ਕਾਰ ਹੈ ਲੁਹਾਰਾਂ ਨੇ ਚਲਾ ਲਿਆ,
ਉਹ ਗੁਰਾਂ ਨੇ ਲਾਹੌਰ ਆਪਣਾ,
ਅਨੰਦਪੁਰ ਨਜ਼ਦੀਕ ਹੈ ਵਸਾ ਲਿਆ,
ਉਹ ਗੁਰਾਂ ਨੇ ਲਾਹੌਰ ਆਪਣਾ।
ਕੋਈ ਘਾਟ ਨਹੀਂ ਸ਼ਹਿਰ ਦੇ ਸ਼ਿੰਗਾਰ ਚੋਂ,
ਜਿਵੇਂ ਟਹਿਕਦੇ ਆ ਫੁੱਲ ਗੁਲਜ਼ਾਰ ਚੋਂ।
ਵੇ ਮੈਂ ਗੈਮ ਹੁੰਦੀ ਬਿੱਲਿਆ ਬਾਜ਼ਾਰ ਚੋਂ,
ਮੈਂ ਗੈਮ ਹੁੰਦੀ ਬੀਲੇ ਹਾ ਬਾਜ਼ਾਰ ਚੋਂ।
ਵੇ ਮੈਂ ਗੈਮ ਹੁੰਦੀ ਬਿੱਲਿਆ ਬਾਜ਼ਾਰ ਚੋਂ,
ਮੈਂ ਗੈਮ ਹੁੰਦੀ ਬੀਲੇ ਹਾ ਬਾਜ਼ਾਰ ਚੋਂ।
ਲੋਕਾਂ ਪਹਿਲੇ ਉਹ ਲਾਹੌਰ ਨੂੰ ਭੁਲਾ ਲਿਆ,
ਗੁਰਾਂ ਨੇ ਲਾਹੌਰ ਆਪਣਾ।
ਅਨੰਦਪੁਰ ਨਜ਼ਦੀਕ ਹੈ ਵਸਾ ਲਿਆ,
ਗੁਰਾਂ ਨੇ ਲਾਹੌਰ ਆਪਣਾ।
ਅਨੰਦਪੁਰ ਨਜ਼ਦੀਕ ਹੈ ਵਸਾ ਲਿਆ,
ਗੁਰਾਂ ਨੇ ਲਾਹੌਰ ਆਪਣਾ।
ਅਨੰਦਪੁਰ ਨਜ਼ਦੀਕ ਹੈ ਵਸਾ ਲਿਆ, ਗੁਰਾਂ ਨੇ ਲਾਹੌਰ ਆਪਣਾ।
ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਦੇ ਨਜ਼ਦੀਕ, ਜਿਹਨੂੰ ਅੱਜ ਅਸੀਂ ਗੁਰੂ ਕਾ ਲਾਹੌਰ ਆਖਦੇ ਹਾਂ, ਤੇ ਗੁਰੂ ਗੋਬਿੰਦ ਰਾਏ ਤਿੰਨਾਂ ਦੇ ਵਿਆਹ ਸਮਾਗਮ ਸਮੇਂ ਇਹ ਸ਼ਹਿਰ ਵਸਾਇਆ ਗਿਆ। ਸਮਾਂ ਕਾਫੀ ਹੋ ਗਿਆ ਹੈ, ਤਕਰੀਬਨ ਆਪਾਂ ਇੱਕੋ ਕਵਿਤਾ ਹੋਰ ਕਹਿਣੀ ਹੈ, ਫਿਰ ਆਪਾਂ ਫਤਿਹ ਬੁਲਾ ਦੇਣੀ, ਕਿਉਂਕਿ ਲੰਮਾ ਸਮਾਂ ਬੈਠਣਾ ਥੋੜਾ ਮੁਸ਼ਕਲ ਲੱਗਦਾ ਹੈ। ਜਵਾਨ ਬੰਦਾ ਬਹਿ ਸਕਦਾ ਹੈ, ਬੁਢੇਪੇ ਵਿੱਚ ਅਸੀਂ ਸਮਝਦੇ ਹਾਂ ਕਿ ਬਹਿਣਾ ਥੋੜਾ ਔਖਾ ਹੈ। ਸਿਰਫ ਇੱਕ ਚੀਜ਼ ਆਪਾਂ ਕਹਿਣੀ ਹੈ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਨੇ ਅਲੱਗ-ਅਲੱਗ ਧਰਮਾਂ ਦੇ ਲੋਕ, ਅਲੱਗ-ਅਲੱਗ ਕਿੱਤਿਆਂ ਦੇ ਲੋਕ ਇਸ ਨਵੇਂ ਸ਼ਹਿਰ ਅੰਦਰ ਲਿਆ ਵਸਾਏ। ਇਤਿਹਾਸਕਾਰ ਲਿਖਦੇ ਨੇ ਕਿ ਦੋ ਚਾਰ ਕਮਰਿਆਂ ਤੋਂ ਬਿਨਾਂ ਉਸ ਸਮੇਂ ਬਾਕੀ ਸਾਰਾ ਸ਼ਹਿਰ ਤੰਬੂਆਂ ਵਿੱਚ ਵਸਿਆ। ਸਮਾਨ ਵੇਚਣ ਵਾਲੇ, ਸਮਾਨ ਖਰੀਦਣ ਵਾਲੇ ਖੁਸ਼ੀ-ਖੁਸ਼ੀ ਆ ਕੇ ਇਸ ਵਿਆਹ ਸਮਾਗਮ ਵਿੱਚ ਇਕੱਤਰ ਹੋ ਗਏ। ਸਮਾਂ ਆਇਆ, ਭਾਈ ਹਰਜਸ ਆਪਣੀ ਬੇਟੀ, ਆਪਣਾ ਪਰਿਵਾਰ, ਆਪਣਾ ਕੋੜਮਾ ਲੈ ਕੇ ਅਨੰਦਪੁਰ ਸਾਹਿਬ ਆਣ ਹਾਜ਼ਰ ਹੋਇਆ। ਲਾਹੌਰ ਚਲੇ ਗਏ, ਜਿਹੜਾ ਨਵਾਂ ਲਾਹੌਰ ਗੁਰੂ ਕਾ ਲਾਹੌਰ ਸਤਿਗੁਰਾਂ ਨੇ ਵਸਾਇਆ, ਵਿਆਹ ਦੀ ਤਿਆਰੀ ਹੋ ਗਈ। ਇਧਰੋਂ ਗੁਰੂ ਤੇਗ ਬਹਾਦਰ ਮਹਾਰਾਜ ਵਿਆਹਣ ਵਾਸਤੇ ਬਾਲ ਗੋਬਿੰਦ ਰਾਏ ਨੂੰ ਗੁਰੂ ਕੇ ਲਾਹੌਰ ਜਾਂਦੇ ਨੇ। ਬੜੀ ਖੁਸ਼ੀ ਦੇ ਨਾਲ, ਬੜੇ ਚਾਅ ਦੇ ਨਾਲ ਗੁਰੂ ਗੋਬਿੰਦ ਮਹਾਰਾਜ ਦਾ ਆਨੰਦ ਕਾਰਜ ਹੁੰਦਾ ਹੈ। ਜਿਹੜੀ ਅੱਜ ਅਸੀਂ ਰਸਮ, ਜਿਹੜਾ ਅੱਜ ਅਸੀਂ ਗੁਰਮਰਜ਼ਾਦਾ ਕਰਦੇ ਹਾਂ, ਚਾਰ ਲਾਵਾਂ ਪੜ੍ਹ ਕੇ ਹਰ ਪਹਿਲੜੀ ਲਾਵ ਪਰਵਿਰਤੀ ਕਰਨ ਦ੍ਰਿੜਾਇਆ ਬਲਰਾਮ ਜੀਓ, ਚਾਰੇ ਲਾਵਾਂ ਵਿਆਹ ਹੋਇਆ ਮੇਰੇ ਬਾਬਲਾ ਪੜ੍ਹ ਕੇ ਆਨੰਦ ਸਾਹਿਬ ਦਾ ਪਾਠ ਕੀਤਾ ਤੇ ਵਿਆਹ ਕਾਰਜ ਸੰਪੂਰਨ ਹੋ ਗਿਆ।
ਹੁਣ ਜਿਹੜੀ ਸਾਡੀ ਇੱਕ ਰਸਮ ਹੈ, ਮਰਜ਼ਾਦਾ ਨਹੀਂ। ਮਾਤਾ ਜੀਤੋ ਜੀ ਬੜੇ ਛੋਟੇ ਜੇ, ਬਾਲ ਗੋਬਿੰਦ ਰਾਏ ਬੜੇ ਛੋਟੇ ਘੋੜੇ ਤੇ ਆ ਰਹੇ ਨੇ। ਮਾਮਾ ਕਿਰਪਾਲ ਚੰਦ ਤੇ ਮਾਮਾ ਮਿਹਰ ਚੰਦ ਅੱਗੋਂ ਬਾਗ ਫੜ ਕੇ ਅਨੰਦਪੁਰ ਸਾਹਿਬ ਆ ਗਏ। ਘੋੜੇ ਤੋਂ ਉਤਰੇ ਤੇ ਅੰਦਰ ਮਹਿਲਾਂ ਦੇ ਅੰਦਰ ਪ੍ਰਵੇਸ਼ ਕਰਨਾ ਹੈ। ਹੁਣ ਮਾਤਾ ਗੁਜਰੀ ਦੇ ਮਨ ਵਿੱਚ ਚਾਅ ਹੈ, ਜਿਵੇਂ ਅੱਜ ਸਾਡੀਆਂ ਭੈਣਾਂ ਮਾਵਾਂ ਬੱਚੇ ਦੇ ਸਿਰ ਤੋਂ ਪਾਣੀ ਵਾਰ ਕੇ ਪੀਂਦੀਆਂ ਨੇ ਨਾ, ਇਹਦਾ ਮਤਲਬ ਭਾਵ ਹੈ, ਇਹਦਾ ਮਤਲਬ ਇਹ ਹੈ ਕਿ ਬੇਟਾ ਤੂੰ ਖੁਸ਼ੀਆਂ ਲੈ ਕੇ ਘਰ ਵਿੱਚ ਆਇਆ ਹੈ, ਮੈਂ ਤੇਰੇ ਸਿਰ ਤੋਂ ਇਹ ਪਾਣੀ ਤਾਂ ਵਾਰ ਕੇ ਪੀਤਾ ਕਿ ਜਿੰਨੇ ਤੇਰੇ ਦੁੱਖ ਨੇ ਉਹ ਵਾਰ ਕੇ ਮੈਂ ਆਪਣੇ ਪੀ ਲਵਾਂ, ਤੈਨੂੰ ਕੋਈ ਦੁੱਖ ਨਾ ਆਵੇ, ਤੈਨੂੰ ਕੋਈ ਤਕਲੀਫ ਨਾ ਆਵੇ। ਮਾਂ ਗੁਜਰ ਕੌਰ ਬਾਲ ਗੋਬਿੰਦ ਰਾਏ ਤੇ ਆਪਣੀ ਨੂੰਹ ਰਾਣੀ ਮਾਤਾ ਜੀਤੋ ਦੇ ਸਿਰ ਤੋਂ ਪਾਣੀ ਵਾਰ ਕੇ ਕਿਵੇਂ ਪੀਂਦੇ ਨੇ, ਉਹ ਖੁਸ਼ੀਆਂ ਦਾ ਮਾਹੌਲ ਆਪ ਜੀ ਨਾਲ ਮਿਨੀਆਂ ਵਾਲਾ ਢੱਡ ਦਿੱਤਾ ਹੈ। ਇਉਂ
ਲੱਖ ਸੁੱਖ ਸੁਖਾਂਦਿਆਂ ਨੂੰ ਭਾਗਾਂ ਨਾਲ ਇਹੋ ਦਿਨ ਆਇਆ, ਅਰਸ਼ਾਂ ਤੋਂ ਦੇਵਤਿਆਂ ਮੀਂਹ ਫੁੱਲਾਂ ਦਾ ਵਰਸਾਇਆ, ਅਰਸ਼ਾਂ ਤੋਂ ਦੇਵਤਿਆਂ ਮੀਂਹ ਫੁੱਲਾਂ ਦਾ ਵਰਸਾਇਆ।
ਅੱਜ ਮੇਰਾ ਕਰੀਆਂ ਨੇ, ਉਹ ਅੱਜ ਮੇਰਾ ਕਰੀਆਂ ਨੇ ਸੱਚੇ ਸਤਿਗੁਰ ਸਿਰਜਣਹਾਰੇ, ਨੂੰਹ ਪੁੱਤ ਦੀ ਜੋੜੀ ਤੋਂ
ਮਾਤਾ ਗੁਜਰੀ ਪਾਣੀ ਵਾਰੇ,
ਨੂੰਹ ਪੁੱਤ ਦੀ ਜੋੜੀ ਤੋਂ ਮਾਤਾ ਗੁਜਰੀ ਪਾਣੀ ਵਾਰੇ।
ਦਿਲ ਵਿੱਚ ਚਾ ਜਨਮਾਂ ਦੇ ਪਾਣੀ ਵਾਰ ਵਾਰ ਕੇ ਪੀਵੇ। ਦਿਲ ਵਿੱਚ ਚਾ ਜਨਮਾਂ ਦੇ ਪਾਣੀ ਵਾਰ ਵਾਰ ਕੇ ਪੀਵੇ। ਉਮਰਾਂ ਤੋਂ ਆਸ ਬੜੀ, ਹਰ ਕੋਈ ਨਾਲ ਆਸ ਦੇ ਜੀਵੇ। ਉਮਰਾਂ ਤੋਂ ਆਸ ਬੜੀ, ਹਰ ਕੋਈ ਨਾਲ ਆਸ ਦੇ ਜੀਵੇ।
ਸ਼ਗਨ ਬਣਾਵਣ ਲਈ ਮਾਤਾ ਸ਼ੌਕ ਪੂਰਨੇ ਸਾਰੇ, ਨੂੰਹ ਪੁੱਤ ਦੀ ਜੋੜੀ ਤੋਂ ਮਾਤਾ ਗੁਜਰੀ ਪਾਣੀ ਵਾਰੇ।
ਨੂੰਹ ਪੁੱਤ ਦੀ ਜੋੜੀ ਤੋਂ ਮਾਤਾ ਗੁਜਰੀ ਪਾਣੀ ਵਾਰੇ। ਇਹ ਰੌਣਕ ਵੇਖਣ ਲਈ ਇੰਦਰ ਪਰੀਆਂ ਦੇ ਨਾਲ ਆਇਆ। ਸ਼ਿਵ ਬ੍ਰਹਮਾ ਵਿਸ਼ਨੂੰ ਨੇ ਖੁਸ਼ੀਆਂ ਦੇ ਵਿੱਚ ਨਾਦ ਵਜਾਇਆ। ਸ਼ਿਵ ਬ੍ਰਹਮਾ ਵਿਸ਼ਨੂੰ ਨੇ ਖੁਸ਼ੀਆਂ ਦੇ ਵਿੱਚ ਨਾਦ ਵਜਾਇਆ।
ਉਹ ਸਭ ਚਰਨੀ ਚੁੱਕਦੇ ਨੇ, ਨਾਲੇ ਕਰਦੇ ਜੈ ਜੈਕਾਰੇ, ਨੂੰਹ ਪੁੱਤ ਦੀ ਜੋੜੀ ਤੋਂ ਮਾਤਾ ਗੁਜਰੀ ਪਾਣੀ ਵਾਰੇ। ਨੂੰਹ ਪੁੱਤ ਦੀ ਜੋੜੀ ਤੋਂ ਮਾਤਾ ਗੁਜਰੀ ਪਾਣੀ ਵਾਰੇ।
ਕਈ ਦਰਸ਼ਨ ਪੁੱਤਰਾਂ ਨੂੰ ਤੁਰ ਗਏ ਦਿਲ ਦੀਆਂ ਦਿਲ ਵਿੱਚ ਲੈ ਕੇ। ਗੱਲ ਆਪਣੇ ਵੱਸ ਦੀ ਨਾ ਰੋਵਣ ਕਈ ਕਰਮਾਂ ਨੂੰ ਬਹਿ ਕੇ। ਗੱਲ ਆਪਣੇ ਵੱਸ ਦੀ ਨਾ ਰੋਵਣ ਕਈ ਕਰਮਾਂ ਨੂੰ ਬਹਿ ਕੇ।
ਮੌਜੀ ਤੇ ਕਾਦਰ ਵੀ ਦੱਸਦਾ ਪਿਆ ਤੇ ਖੂਬ ਨਜ਼ਾਰੇ, ਨੂੰਹ ਪੁੱਤ ਦੀ ਜੋੜੀ ਤੋਂ ਮਾਤਾ ਗੁਜਰੀ ਪਾਣੀ ਵਾਰੇ।
ਨੂੰਹ ਪੁੱਤ ਦੀ ਝੋਲੀ ਤੋਂ ਮਾਤਾ ਗੁਜਰੀ ਪਾਣੀ ਵਾਰੇ, ਨੂੰਹ ਪੁੱਤ ਦੀ ਝੋਲੀ ਤੋਂ ਮਾਤਾ ਗੁਜਰੀ ਪਾਣੀ ਵਾਰੇ।
ਮਾਤਾ ਗੁਜਰ ਕੌਰ ਨੇ ਬੜੇ ਪਿਆਰ ਨਾਲ, ਬੜੇ ਚਾਅ ਨਾਲ ਆਪਣੇ ਨੂੰਹ ਅਤੇ ਪੁੱਤ ਤੋਂ ਪਾਣੀ ਵਾਰ ਕੇ ਪੀਤਾ। ਇਹ ਇੱਕ ਸਾਡੀ ਰਸਮ ਹੈ। ਸਤਿਗੁਰੂ ਕਿਰਪਾ ਕਰੇ, ਮਿਹਰ ਕਰੇ, ਆਉਣ ਵਾਲੇ ਦਿਨਾਂ ਵਿੱਚ ਸਤਿਗੁਰਾਂ ਦਾ ਇਹ ਘਰ ਖੁਸ਼ੀਆਂ ਤੇ ਚਾਵਾਂ ਨਾਲ ਭਰ ਜਾਵੇ। ਸਾਡੇ ਵੀਰ ਲਖਵੀਰ ਸਿੰਘ ਅਤੇ ਭੈਣ ਰਣਜੀਤ ਕੌਰ, ਜਿਨ੍ਹਾਂ ਨੇ ਬੜੇ ਉਤਸ਼ਾਹ ਤੇ ਚਾਅ ਨਾਲ ਬੇਟੇ ਦਾ ਵਿਆਹ ਕਾਰਜ ਆਰੰਭਿਆ ਹੈ। ਬਾਪੂ ਸਰਦਾਰ ਭਗਵਾਨ ਸਿੰਘ ਜੀ ਅਤੇ ਸਾਡੇ ਮਾਂ ਮਾਤਾ ਰਜਿੰਦਰ ਕੌਰ ਕਲਸੀ, ਜਿਨ੍ਹਾਂ ਨੂੰ ਬੜਾ ਚਾਅ ਹੈ, ਚਾਚਾ ਸਰਦਾਰ ਨਿਰਮਲ ਸਿੰਘ, ਸਾਰਾ ਪਰਿਵਾਰ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਇਸ ਵਿਆਹ ਕਾਰਜ ਲਈ ਤਤਪਰ ਹੈ। ਸਤਿਗੁਰੂ ਕਿਰਪਾ ਕਰੇ, ਰਹਿਮ ਕਰੇ, ਅੰਮ੍ਰਿਤਮਈ ਬਾਕ ਲੱਖ ਖੁਸ਼ੀਆਂ ਪਾਤਸ਼ਾਹੀਆਂ ਵਾਲਾ ਇਸ ਪਰਿਵਾਰ ਤੇ ਸਤਿਗੁਰੂ ਕਿਰਪਾ ਕਰਨ ਵਸਾਉਣ। ਆਓ ਬੋਲਦਿਆਂ ਤੋਂ ਇੱਕ ਨਹੀਂ ਅਨੇਕ ਹੋਈਆਂ ਭੁੱਲਾਂ ਦਾ ਸਤਿਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ। ਸਤਿਗੁਰੂ ਕਿਰਪਾ ਕਰੇ, ਰਹਿਮ ਕਰੇ, ਬੋਲਣ ਦੀ ਜਾਚ ਆ।